ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਈ ਤੇਈ ਜੁਲਾਈ ਪੰਜਾਬ ਦੇ ਮੌਸਮ ਦੀ, ਕਿ ਬਾਈ ਤੇ ਤੇਈ ਜੁਲਾਈ ਨੂੰ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ, ਕਿੰਨਾ ਖੇਤਰਾਂ ਦੇ ਵਿੱਚ ਬਰਸਾਤ ਦੇ ਅਸਾਰ ਬਣੇ ਹੋਏ ਨੇ, ਕਦੋਂ ਕੁ ਤੱਕ ਵੀਰੋ ਇਹ ਸਿਸਟਮਾਂ ਦਾ ਪ੍ਰਭਾਵ ਆਪਾਂ ਨੂੰ ਮੌਸਮ ਪੰਜਾਬ ਦੇ ਉੱਪਰ ਦੇਖਣ ਨੂੰ ਮਿਲੇਗਾ। ਵੀਰੋ, ਤਕਰੀਬਨ ਕੱਲ੍ਹ ਸ਼ਾਮ ਦੀ ਆਪਾਂ ਗੱਲ ਕਰੀਏ, ਕੱਲ੍ਹ ਸ਼ਾਮ ਤੋਂ ਲੈ ਕੇ ਹੀ ਆਪਾਂ ਨੂੰ ਪੰਜਾਬ ਦੇ ਟੁੱਟਵੇਂ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਸੀ, ਕਿਉਂਕਿ ਦਿਨ ਦੇ ਸਮੇਂ ਥੋੜ੍ਹਾ ਜਿਹਾ ਹੁਮਸ ਦਾ ਮਾਹੌਲ ਜਿਹਨਾਂ ਖੇਤਰਾਂ ਦੇ ਵਿੱਚ ਬਣਿਆ ਸੀ, ਉਹਨਾਂ ਖੇਤਰਾਂ ਦੇ ਵਿੱਚ ਵੀਰੋ ਅਚਾਨਕ ਬੱਦਲਵਾਈ ਆਈ ਅਤੇ ਵੀਰੋ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਟੁੱਟਵੇਂ ਖੇਤਰਾਂ ਦੇ ਵਿੱਚ। ਉਹ ਇੱਦਾਂ ਦੇ ਸਿਸਟਮ ਹੁੰਦੇ ਨੇ ਕਿ ਇੱਕ ਪਿੰਡ ਦੇ ਵਿੱਚ ਮੀਂਹ ਪੈ ਗਿਆ, ਹੋ ਸਕਦਾ ਨਾਲ ਦੇ ਪਿੰਡ ਵਿੱਚ ਮੀਂਹ ਨਾ ਹੋਵੇ, ਆਪਣੇ ਖੇਤਾਂ ਦੇ ਵਿੱਚ ਮੀਂਹ ਨਾ ਹੋਵੇ, ਪਿੰਡ 'ਚ ਮੀਂਹ ਹੋਵੇ। ਸੋ ਇੱਦਾਂ ਦੇ ਵੀ ਕਾਰਨ ਅੱਜ ਕੱਲ੍ਹ ਬਣ ਜਾਂਦੇ ਨੇ, ਕਿਉਂਕਿ ਇਹ ਸਿਸਟਮ ਨੇ ਜੋ ਇਹ ਸਮੇਂ-ਸਮੇਂ ਬਾਅਦ ਆਪਣਾ ਰੁੱਖ ਬਦਲਦੇ ਰਹਿੰਦੇ ਨੇ। ਸੋ ਵੀਰੋ, ਇਹ ਸਿਸਟਮ ਹੈ ਜੋ ਆਉਣ ਵਾਲਾ ਆਪਾਂ ਗੱਲ ਕਰਦੇ ਹਾਂ, ਰਾਤ ਦੇ ਤਕਰੀਬਨ ਬਾਰਾਂ ਇੱਕ ਵਜੇ ਤੋਂ ਲੈ ਕੇ ਵੀਰੋ ਐਕਟਿਵ ਹੈ ਪੰਜਾਬ ਦੇ ਵਿੱਚ, ਜਿਹਨੇ ਪੰਜਾਬ ਦੇ ਤਕਰੀਬਨ ਸੱਠ ਸੱਤਰ ਪਰਸੈਂਟ ਖੇਤਰਾਂ ਨੂੰ ਵੀਰੋ ਪ੍ਰਭਾਵਿਤ ਕੀਤਾ ਹੋਇਆ, ਜਿਵੇਂ ਕਿ ਬਰਨਾਲਾ, ਮਾਨਸਾ, ਬੁਢਲਾਡਾ ਵੀਰੋ, ਇਹ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਪਰ ਜੋ ਬਠਿੰਡਾ ਸਾਈਡ ਵਗੈਰਾ ਵੀਰੋ ਖੇਤਰ ਹੈ, ਫਿਲਹਾਲ ਉਹ ਬਰਸਾਤ ਤੋਂ ਵਾਂਝੇ ਨੇ। ਉਹ ਇਹ ਸਿਸਟਮ ਦੇ ਨਾਲ ਉਹਨਾਂ ਖੇਤਰਾਂ ਦੇ ਵਿੱਚ ਬਰਸਾਤ ਫਿਲਹਾਲ ਘੱਟ ਹੋਈ ਹੈ ਜੋ ਰਾਜਸਥਾਨ ਦੇ ਨੇੜੇ ਪੈਂਦੇ ਖੇਤਰ ਨੇ, ਅਤੇ ਹਰਿਆਣੇ ਨੇੜੇ ਪੈਂਦੇ ਖੇਤਰਾਂ ਨੂੰ ਵੀਰੋ ਪ੍ਰਭਾਵਿਤ ਕੀਤਾ ਅਤੇ ਰਾਜਸਥਾਨ ਵੱਲ ਦੇ ਖੇਤਰ ਫਿਲਹਾਲ ਮੀਂਹ ਤੋਂ ਵਾਂਝੇ ਨੇ। ਸੋ ਵੀਰੋ, ਆਉਂਦੇ ਸਮੇਂ ਦੇ ਵਿੱਚ ਆਪਾਂ ਗੱਲ ਕਰੀਏ, ਅੱਜ ਦਿਨ, ਅੱਜ ਦੀ ਰਾਤ ਅਤੇ ਕੱਲ੍ਹ ਦਾ ਦਿਨ, ਇਹ ਵੀਰੋ ਜੋ ਅਠਤਾਲੀ ਘੰਟੇ ਹੋਣਗੇ ਨਾ, ਅਠਤਾਲੀ ਘੰਟੇ ਦੇ ਵਿੱਚ ਉਮੀਦ ਹੈ ਕਿ ਵੀਰੋ ਪੰਜਾਬ ਦੇ ਅੱਸੀ ਤੋਂ ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਚੰਗੀ ਬਰਸਾਤ ਦੇਖਣ ਨੂੰ ਮਿਲੇਗੀ। ਬਾਕੀ ਵੀਰੋ ਜੋ ਦਸ ਕੁ ਪਰਸੈਂਟ ਖੇਤਰ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਛੋਟੀ ਮੋਟੀਆਂ ਹਲਕੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਦੇਖਣ ਨੂੰ ਮਿਲੇਗਾ। ਕੁਛ ਖੇਤਰਾਂ ਦੇ ਵਿੱਚ ਅੱਜ ਮੀਂਹ ਪੈ ਗਿਆ, ਕੁਛ ਖੇਤਰਾਂ ਦੇ ਵਿੱਚ ਦੋ ਘੰਟੇ ਬਾਅਦ ਪੈ ਗਿਆ ਵੀਰੋ, ਕੁਛ ਖੇਤਰਾਂ ਵਿੱਚ ਰਾਤ ਨੂੰ ਪੈ ਗਿਆ ਅਤੇ ਬਾਕੀ ਏਰੀਏ ਦੇ ਵਿੱਚ ਵੀਰੋ ਕੱਲ੍ਹ ਨੂੰ ਦਿਨੇ ਪੈ ਗਿਆ। ਸੋ ਇੱਦਾਂ ਦੀਆਂ ਰੁਕ ਰੁਕ ਕੇ ਕਾਰਵਾਈਆਂ ਹੋਣਗੀਆਂ। ਝੜੀਨੁਮਾ ਵੀਰੋ ਮਾਹੌਲ ਦੋ ਦਿਨ ਪੰਜਾਬ ਦੇ ਵਿੱਚ ਬਣਿਆ ਰਹੇਗਾ। ਚੰਗੀ ਬਰਸਾਤ ਵੀਰੋ ਇਹਨਾਂ ਦੋ ਦਿਨਾਂ ਦੇ ਦੌਰਾਨ ਪੰਜਾਬ ਦੇ ਆਪਾਂ ਨੂੰ ਅੱਸੀ ਪਰਸੈਂਟ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ ਅਤੇ ਦਸ ਵੀਹ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਬੱਦਲਵਾਈ ਅਤੇ ਵੀਰੋ ਜੋ ਕਿਣਮਣ ਦਾ ਮਾਹੌਲ ਹੈ, ਉਹ ਆਪਾਂ ਨੂੰ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਵੀਰੋ, ਸਮੇਂ-ਸਮੇਂ 'ਤੇ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ, ਉਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ।